ਅਸਲ ਮਾਇਨੇ ਵਿੱਚ ਸੰਸਾਰ ਤੇ ਬੰਦਾ ਇਹ ਗੱਲ ਵਿਖਾਉਣਾ ਚਾਹੁੰਦਾ ਵੀ ਮੈਂ ਜਵਾਨ ਆ, ਜਵਾਨੀ ਦੀ ਗੱਲ ਕਰਨੀ ਚਾਹੁੰਦੇ ਆ। ਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਆਪਣੀ ਕਿਤਾਬ ਵਿੱਚ ਲਿਖਦੇ ਆ, ਉਹ ਜੀਵਨ ਕਹਾਣੀ ਵਿੱਚ ਲਿਖਦੇ ਆ, ਕਹਿੰਦੇ ਸੱਜਣਾ ਜੇ ਤੂੰ ਅਮੀਰ ਬਣਨਾ ਚਾਹੁੰਦਾ ਹੈ ਨਾ, ਜੇ ਤੂੰ ਜਵਾਨ ਬਣਨਾ ਚਾਹੁੰਦਾ ਹੈ, ਜੇ ਸੰਸਾਰ ਦੇ ਉੱਤੇ ਜਵਾਨ ਦਿਸਣਾ ਚਾਹੁੰਦਾ ਹੈ, ਤੇ ਸੱਜਣਾ ਜਵਾਨੀ ਵਿੱਚ ਜਿਹੜਾ ਸ਼ਹੀਦੀ ਪ੍ਰਾਪਤ ਕਰ ਜਾਂਦਾ ਉਹ ਸਦਾ ਵਾਸਤੇ ਜਵਾਨ ਰਹਿੰਦਾ ਹੁੰਦਾ ਹੈ। ਆਪਾਂ ਖੁਸ਼ੀਆਂ ਦੇ ਸਮਾਗਮ ਤੇ ਆਏ ਆ, ਚੇਤਾ ਰੱਖਿਆ ਜੇ ਕੋਈ ਇਹ ਇਸ ਗੱਲ ਨਾ ਸਮਝੇ ਵੀ ਇੱਥੇ ਤੇ ਖੁਸ਼ੀਆਂ ਦੀ ਗੱਲ ਹੋਣੀ ਚਾਹੀਦੀ ਸੀ। ਚੇਤਾ ਰੱਖਿਆ ਜੇ ਜੇ ਬਾਬਾ ਅਜੀਤ ਸਿੰਘ ਸ਼ਹੀਦ ਨਾ ਹੁੰਦੇ ਤੇ ਅੱਜ ਸਾਡੇ ਪੁੱਤਰਾਂ ਦੇ ਆਨੰਦ ਕਾਰਜ ਨਹੀਂ ਸਨ ਹੋਣੇ। ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੇ ਸ਼ਹੀਦ ਨਾ ਹੁੰਦੇ ਤੇ ਸਾਡੇ ਧੀਆਂ ਪੁੱਤਰਾਂ ਦੇ ਅੱਜ ਆਨੰਦ ਕਾਰਜ ਨਹੀਂ ਸਨ ਹੋਣੇ। ਆਪਾਂ ਆਨੰਦ ਕਾਰਜ ਕਹਿੰਦੇ ਆ, ਮੁਸਲਮਾਨ ਧਰਮ ਦੇ ਅੰਦਰ ਨਿਕਾਹ ਕਿਹਾ ਜਾਂਦਾ ਹੈ ਤੇ ਜਿਹੜਾ ਹਿੰਦੂ ਧਰਮ ਹੈ ਉਸ ਧਰਮ ਦੇ ਅੰਦਰ ਵਿਆਹ ਕਿਹਾ ਜਾਂਦਾ ਹੈ। ਹੁਣ ਇੱਕ ਗੱਲ ਬੜੇ ਧਿਆਨ ਦੇ ਨਾਲ ਸੁਣਿਆ ਜੇ, ਜਿਹੜਾ ਨਿਕਾਹ ਸ਼ਬਦ ਹੈ ਉਹ ਮੁਸਲਮਾਨ ਧਰਮ ਦੇ ਵਿੱਚ ਹੈ। ਉਹ ਨਿਕਾਹ ਐਸਾ ਹੈ, ਇੱਕ ਨਿਕਾਹ ਕਰਦੇ ਨੇ ਤੇ ਉਹ ਪੰਜ ਪੰਜ ਔਰਤਾਂ ਰੱਖ ਲੈਂਦੇ ਨੇ। ਉਹ ਇੱਕ ਨਿਕਾਹ ਕਰਦੇ ਨੇ ਤੇ ਪੰਜ ਔਰਤਾਂ ਰੱਖਣ ਦਾ ਉਹ ਆਪਣੇ ਮਜ਼ਹਬ ਵਿੱਚ ਕਹਿੰਦੇ ਸਾਨੂੰ ਹੱਕ ਹੈ। ਤੇ ਜੇ ਹਿੰਦੂ ਧਰਮ ਨੂੰ ਪੜ੍ਹ ਲਿਆ ਜਾਵੇ ਤੇ ਜਦੋਂ ਵਿਆਹ ਹੁੰਦਾ ਤੇ ਇੱਕ ਦ੍ਰੋਪਦੀ ਪੰਜ ਪੰਜ ਇਨਸਾਨਾਂ ਦੇ ਨਾਲ ਰਹਿ ਸਕਦੀ ਹੈ। ਪਰ ਜੇ ਸਿੱਖ ਧਰਮ ਨੂੰ ਵੇਖਿਆ ਜਾਵੇ ਤੇ ਪਾਤਸ਼ਾਹ ਕਹਿੰਦੇ ਏਕਾ ਨਾਰੀ ਜਤੀ ਕਹਾਵੈ, ਏਕਾ ਨਾਰੀ ਜਤੀ ਕਹਾਵੈ ਵਾਲਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਿੰਦੇ ਆ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਸਿੱਖੋ ਇਹ ਵੀ ਗੱਲ ਕਹਿੰਦੇ ਆ, ਪਰ ਤੇਰਾ ਰੂਪ ਨਾ ਪੇਖੈ ਨੇਤਰ। ਕਹਿੰਦੇ ਸੰਸਾਰ ਦੇ ਉੱਤੇ ਕਿਸੇ ਔਰਤ ਵੱਲ ਜੇ ਭੈੜੀ ਨਜ਼ਰ ਵੱਲ ਤੱਕਦੇ ਹੋ ਤੁਸੀਂ, ਤੁਸੀਂ ਗੁਨਾਹਗਾਰ ਹੋ। ਸੰਸਾਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲੇ ਭੇਖੀ ਸੰਸਾਰ ਦੇ ਉੱਤੇ ਕਰਪਟੀ ਇਨਸਾਨ, ਉਹ ਇਹ ਗੱਲ ਕਹਿੰਦੇ ਹੁੰਦੇ ਨੇ ਵੀ ਮੇਰੇ ਵਰਗਾ ਧਰਮੀ ਕੋਈ ਨਹੀਂ ਹੈਗਾ। ਚੇਤਾ ਰੱਖਿਆ ਜੇ ਸੰਸਾਰ ਦੇ ਉੱਤੇ जिनके चेहरे पे नकाब होते हैं उनके गुनाह बेहिसाब होते हैं। ਉਹ ਵਿਰਲੇ ਹੁੰਦੇ ਨੇ ਸੰਸਾਰ ਦੇ ਉੱਤੇ ਜਿਨ੍ਹਾਂ ਦੇ ਨਕਾਬ ਵੀ ਉਹੋ ਜਿਹੇ ਹੋਣ ਤੇ ਉਹਨਾਂ ਦੇ ਚੋਲੇ ਵੀ ਉਹੋ ਜਿਹੇ ਹੋਣ, ਨਹੀਂ ਤੇ ਕਰਤੂਤਾਂ ਅੱਜ ਬੜੀਆਂ ਮਾੜੀਆਂ ਜੇ ਸੰਸਾਰ ਦੇ ਉੱਤੇ। ਅੱਜ ਐਸੇ ਸੰਸਾਰ ਤੇ ਚੋਲੇ ਵਾਲੇ ਵੇਖੇ ਹੋਣੇ ਆ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਵੀ ਸਾਡੇ ਵਰਗਾ ਧਰਮੀ ਕੋਈ ਨਹੀਂ ਹੈਗਾ। ਉਹ ਸਿੱਖੋ ਮਾਣ ਕਰਿਆ ਕਰੋ, ਜੇ ਤੁਸੀਂ ਅੰਮ੍ਰਿਤ ਵੇਲੇ ਗੁਰੂ ਘਰ ਜਾਂਦੇ ਹੋ ਨਾ ਤੇ ਲੱਖਾਂ ਨਾਲੋਂ ਚੰਗੇ ਹੋ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਦਬ ਸਤਿਕਾਰ ਕਰਦੇ ਹੋ ਤੁਸੀਂ ਬੜਿਆਂ ਨਾਲੋਂ ਚੰਗੇ ਹੋ। ਨਹੀਂ ਤਾਂ ਗੁਰੂ ਤੋਂ ਡਰਨ ਵਾਲਾ ਸੰਸਾਰ ਤੇ ਇੱਥੇ ਹੈ ਹੀ ਕੋਈ ਨਹੀਂ ਹੈਗਾ। ਬਾਦਸ਼ਾਹ ਕਹਿੰਦੇ ਹਨ ਵਿਰਲੇ ਨਹੀਂ ਘਣੇ ਫੈਲ ਫੱਕੜ ਸੰਸਾਰ। ਉਹ ਵਿਰਲੇ ਹੋਇਆ ਕਰਦੇ ਜਿਹੜੇ ਗੁਰੂ ਤੋਂ ਡਰਦੇ ਹੁੰਦੇ ਨੇ। ਪਰ ਜਿਹੜਾ ਡਰਦਾ ਨਾ ਤਾਂ ਗੁਰੂ ਤੋਂ, ਉਹ ਗੁਰੂ ਤਖਤੋਂ ਤਾਜ ਦੇ ਮਾਲਕ ਬਣਾ ਦਿੰਦਾ ਏ। ਪਾਤਸ਼ਾਹ ਕਹਿੰਦੇ ਤਖਤ ਬਹਿ ਤਖਤੇ ਕਹਿਲਾਇਕ, ਸੰਸਾਰ ਦੇ ਉੱਤੇ ਗੁਰੂ ਪਾਤਸ਼ਾਹ ਉਹਨੂੰ ਬਿਠਾਉਂਦਾ ਹੈ। ਅੱਜ ਤੇ ਉਹ ਬਹਿ ਗਏ ਜਿਨ੍ਹਾਂ ਦੇ ਸੰਸਾਰ ਦੇ ਉੱਤੇ ਹੱਥ ਵਾਸੀ ਕੁਛ ਨਹੀਂ ਹੈਗਾ। ਅੱਜ ਤੇ ਸੰਸਾਰ ਦੇ ਉੱਤੇ ਐਸਾ ਬਣ ਗਿਆ। ਮੈਂ ਵੀਰਾਂ ਨੂੰ ਬੇਨਤੀ ਕਰਾਂ ਵੀ ਪੱਖੇ ਚਲਾ ਦਿਓ, ਗਰਮੀ ਕਾਫੀ ਹੋ ਗਈ ਆ, ਤੇ ਇਹ ਨਾ ਹੋਵੇ ਵੀ ਸੰਗਤ ਉੱਠ ਕੇ ਚੱਲ ਜੇ ਵੀ ਇਹ ਢਾਡੀ ਵੀ ਵਾਹਵਾ ਉੱਚਾ ਬੋਲਦੇ ਆ ਤੇ ਗਰਮੀ ਵੀ ਕਾਫੀ ਹੋ ਗਈ ਆ, ਤੇ ਇਹ ਨਾ ਹੋਵੇ ਵੀ ਪਸੀਨਾ ਜ਼ਿਆਦਾ ਆਵੇ ਤੇ ਸੰਗਤ ਚਲੀ ਜਾ। ਮੈਂ ਬੇਨਤੀ ਕਰਾਂ ਵੀ ਪੱਖੇ ਚਲਾ ਦਿਓ, ਗਰਮੀ ਕਾਫਾ ਕਾਫੀ ਹੋ ਗਈ ਆ। ਮੈਨੂੰ ਗਰਮੀ ਤੋਂ ਚੇਤਾ ਆਇਆ ਇੱਕ, ਕਹਿੰਦਾ ਜੇਠ ਦਾ ਮਹੀਨਾ, ਤੇ ਜੇਠ ਦੇ ਮਹੀਨੇ ਵਿੱਚ ਇੱਕ ਪਿੰਡ ਤੋਂ ਬਾਹਰ ਆ ਗਿਆ ਸਾਧੂ। ਉਹ ਸਾਧੂ ਆਣ ਕੇ ਬੈਠਾ ਤੇ ਸਾਧੂ ਨੇ ਪਹਿਲਾਂ ਕੀਲਣਾ ਹੁੰਦਾ ਵੀ ਲੋਕਾਂ ਨੂੰ ਵਿਖਾਉਣਾ ਹੁੰਦਾ ਵੀ ਮੇਰੇ 'ਚ ਕਰਾਮਾਤ ਕੀ ਆ। ਮੈਂ ਸਾਰੇ ਸਾਧੂਆਂ ਦੀ ਨਹੀਂ ਗੱਲ ਕਰ ਰਿਹਾ, ਲਾਈਵ ਟੈਲੀਕਾਸਟ ਹੋ ਰਿਹਾ, ਕਿਤੇ ਬਾਬਿਆਂ ਦਾ ਫੋਨ ਆਉਣਾ ਸ਼ੁਰੂ ਹੋ ਜਾਣਾ ਵੀ ਸਾਡੇ ਤੇ ਲਾ ਕੇ ਗੱਲ ਕੀਤੀ ਆ। ਉਹ ਕਹਿੰਦੇ ਵੀ ਬਾਹਰ ਬਾਬਾ ਆ ਗਿਆ। ਉਹਨੇ ਜੇਠ ਹਾੜ ਦੇ ਵੇਲੇ ਆਪਣੇ ਚੇਲਿਆਂ ਨੂੰ ਆਖਿਆ ਵੀ ਅੱਗ ਆਲੇ ਦੁਆਲੇ ਬਾਲ ਦਿਓ, ਚੰਗੀ ਧਰ ਕੇ ਲੰਗੇ ਲਾਂਬੂ ਲਾ ਦਿਓ ਅੱਗ ਦੇ। ਹੁਣ ਜੇਠ ਹਾੜ ਦਾ ਮਹੀਨਾ, ਨੰਗੇ ਪਿੰਡੇ ਸਾਧੂ ਬੈਠਾ, ਹੁਣ ਚਾਰੇ ਪਾਸੇ ਅੱਗ ਲੱਗੀ ਹੋਈ ਆ ਤੇ ਸਾਡੀਆਂ ਮਾਈਆਂ ਬੜੀਆਂ ਭੋਲੀਆਂ ਹੁੰਦੀਆਂ ਨੇ, ਕਹਿੰਦੇ ਬਾਬਾ ਬੜਾ ਕਰਨੀ ਵਾਲਾ ਬਾਬਾ ਬਾਹਰ ਆ ਕੇ ਬੈਠਾ ਹੋਇਆ ਪਿੰਡ ਤੇ, ਬਾਬਾ ਬੜਾ ਕਰਨੀ ਵਾਲਾ, ਉਹਨੂੰ ਸੇਕ ਹੀ ਨਹੀਂ ਲੱਗਦਾ, ਉਹਨੂੰ ਗਰਮੀ ਨਹੀਂ ਲੱਗਦੀ। ਜੇਠ ਦੇ ਮਹੀਨੇ ਵਿੱਚ ਬੈਠਾ ਹੋਇਆ, ਇੱਕ ਜਾਂ ਦੋ ਜਾਂ ਲੈਣ ਵਾਧੀ ਗਈ ਵਾਧੀ ਗਈ, ਬਾਬਾ ਚੰਗਾ ਤਗੜਾ ਡੇਰਾ ਬਣਾ ਬੈਠਾ। ਹੁਣ ਲੋਕੀ ਬਾਬੇ ਨੂੰ ਕਹਿਣ ਵੀ ਬਾਬਾ ਤਿਆਗੀ ਬੜਾ। ਹੁਣ ਪੁੱਛਣ ਵਾਲਾ ਹੋਵੇ ਵੀ ਚਾਰ ਜੀ ਘਰ ਦੇ ਛੱਡ ਕੇ ਚਾਰ ਲੱਖ ਬੰਦਾ ਮਗਰ ਲਾ ਲਿਆ, ਬਾਬਾ ਤਿਆਗੀ ਹੋ ਗਿਆ। ਹੁਣ ਜੇ ਵੇਖਿਆ ਜਾਵੇ ਬਾਰਾਂ ਮਰਲੇ ਦਾ ਘਰ ਘਰ 'ਚ ਨਹੀਂ ਆਉਂਦਾ ਤੇ ਬਾਰਾਂ ਕਿੱਲੇ 'ਚ ਕੋਠੀ ਬਣੀ ਹੁੰਦੀ ਬਾਬਿਆਂ ਦੀ। ਉਹ ਕਹਿੰਦਾ ਬਾਬਾ ਆ ਗਿਆ, ਉਹ ਜੇਠ ਮਹੀਨੇ ਵਿੱਚ ਫਿਰ ਅੱਗ ਬਾਲ ਕੇ ਬਹਿ ਗਿਆ। ਤੇ ਇੱਕ ਗੁਰੂ ਦਾ ਪਿਆਰਾ ਕਹਿੰਦਾ ਵੀ ਵਾਹਵਾ ਪਾਜਰ ਚਾਹ ਵੇਖੀਏ ਤੇ ਸਹੀ ਜਾ ਕੇ ਹੈ ਕਿਹੋ ਜਿਹਾ। ਹੁਣ ਉਹੀ ਜੇਠ ਦਾ ਮਹੀਨਾ, ਬਾਬੇ ਨੇ ਅੱਗ ਲਾਈ ਹੋਈ, ਆਸੇ ਪਾਸੇ ਬੈਠਾ। ਬਾਬੇ ਦੇ ਕੋਲ ਮੱਥਾ ਟੇਕ ਕੇ ਨਾ ਘੁੰਮ ਕੇ ਫਿਰ ਮੱਥਾ ਟੇਕਣ ਲੱਗਾ ਤੇ ਸਿੱਖ ਕਹਿੰਦਾ ਵੀ ਇੱਕ ਕਮੀ ਹੈ, ਇੱਕ ਕਮੀ ਹੈ। ਬਾਬੇ ਨੇ ਅੱਖ ਖੋਲ ਕੇ ਵੇਖਿਆ ਵੀ ਅੱਜ ਤੱਕ ਤੇ ਕਮੀਆਂ ਕੱਢਣ ਵਾਲਾ ਆਇਆ ਕੋਈ ਨਹੀਂ ਹੈਗਾ, ਆ ਨਵਾਂ ਹੀ ਕੋਈ ਆ ਗਿਆ ਤੇ ਕਮੀਆਂ ਕੱਢਣ ਵਾਲਾ। ਉਹਨੇ ਫਿਰ ਗੇੜਾ ਜਿਹਾ ਦਿੱਤਾ ਤਾਂ ਫਿਰ ਬਾਬੇ ਨੂੰ ਕਹਿੰਦਾ, ਕਹਿੰਦਾ ਇੱਕ ਕਮੀ ਹੈਗੀ ਆ। ਬਾਬੇ ਨੇ ਦੋਵੇਂ ਅੱਖਾਂ ਖੋਲ ਕੇ ਆਪਣੇ ਨਾਲ ਦੇ ਚੇਲੇ ਨੂੰ ਆਖਿਆ, ਕਹਿੰਦਾ ਪੁੱਛੋ ਤੇ ਸਹੀ, ਕਹਿੰਦਾ ਕਮੀ ਕਿਹੜੀ ਆ? ਉਹ ਤੀਜਾ ਗੇੜਾ ਦੇ ਕੇ ਕਹਿੰਦਾ, ਕਹਿੰਦਾ ਇੱਕ ਕਮੀ ਹੈਗੀ ਆ। ਬਾਬੇ ਨੂੰ ਗੁੱਸਾ ਚੜਿਆ, ਬਾਬੇ ਨੇ ਚੋ ਚੱਕਿਆ, ਮਗਰ ਭੱਜ ਪਿਆ ਤੇ ਅੱਗੇ ਅੱਗੇ ਤੁਰਿਆ ਜਾਵੇ ਸਿੱਖ। ਉਹ ਕਹਿੰਦਾ ਜਾਂਦਾ ਜਾਂਦਾ ਕਮੀ ਤੇ ਦੱਸ ਜਾ, ਕਹਿੰਦਾ ਇਹੀ ਕਮੀਆਂ ਹਉਮੈ ਹੰਕਾਰ ਨਾਲ ਤੇ ਭਰਿਆ ਫਿਰਦਾ ਜੇ ਤੇ ਹਜੇ ਤੇ ਹੰਕਾਰ ਦੇ ਨਾਲ ਭਰਿਆ ਫਿਰਦਾ, ਤੂੰ ਕਹਿੰਦਾ ਸਾਧ ਸਾਧ ਤੇ ਬੜੀ ਉੱਚੀ ਪਦਵੀ ਹੈ। gurbani ਕਹਿੰਦੀ ਸੰਤਾਂ ਕੋ ਮਤ ਕੋ ਨਿੰਦੋ, ਸੰਤ ਰਾਮ ਹੈ ਇੱਕ, ਸੰਤ ਨਾਲ ਦੇ ਪਦਵੀ ਬਹੁਤ ਉੱਚੀ ਹੋਇਆ ਕਰਦੀ ਹੈ। ਅੱਜ ਤੇ ਭੇਖੀ ਸੰਸਾਰ ਦੇ ਉੱਤੇ ਜਿਹਦਾ ਕੰਮ ਨਹੀਂ ਚੱਲਦਾ ਉਹ ਬਾਬਾ ਬਣ ਜਾਂਦਾ, ਜਿਹੜਾ ਕੰਮ ਨਹੀਂ ਚੱਲਦਾ ਉਹ ਧਰਮ ਪ੍ਰਚਾਰ ਦੇ ਵੇਖਦਾ, ਉਹ ਕਹਿੰਦਾ ਸੰਸਥਾ ਬਣਾ ਲੈਣਾ। ਮਾਫ ਕਰਿਓ, ਮੇਰਾ ਅੱਜ ਦਾ ਇਹ ਪ੍ਰਕਰਨ ਹੀ ਹੈਗਾ, ਉਹ ਗਰਮੀ ਕਰਕੇ ਚੇਤਾ ਆ ਗਿਆ ਤਾਂ ਮੈਂ ਤੁਹਾਡੇ ਨਾਲ ਸਾਂਝਾ ਕਰ ਲਿਆ। ਹੁਣ ਤੱਕਿਓ ਜੇ ਧੰਨ ਛੇਵੇਂ ਪਾਤਸ਼ਾਹ ਮਹਾਰਾਜ ਗ੍ਰਸਤ ਜੀਵਨ ਵਿੱਚ ਐਸੇ ਸੰਸਾਰ ਦੇ ਉੱਤੇ ਗੁਰੂ ਨੇ ਵੀ ਜਿਹੜਾ ਸਿੱਖ ਧਰਮ ਵੇਖਿਆ ਜਾਵੇ, ਸਿੱਖ ਧਰਮ ਨੂੰ ਪੜ੍ਹਿਆ ਜਾਵੇ, ਸੰਸਾਰ ਦੇ ਉੱਤੇ ਸਿੱਖ ਧਰਮ ਦੇ ਅੰਦਰ ਨੌ ਪਾਤਸ਼ਾਹੀਆਂ ਦੇ ਆਨੰਦ ਕਾਰਜ ਹੋਏ ਨੇ। ਜੇ ਸੰਸਾਰ ਦੇ ਉੱਤੇ ਵੇਖਿਆ ਜਾਵੇ, ਹੋਰ ਧਰਮਾਂ ਨੂੰ ਪੜ੍ਹਿਆ ਜਾਵੇ, ਲੋਕ ਕਹਿੰਦੇ ਨੇ ਵੀ ਜੇ ਰੱਬ ਦੀ ਪ੍ਰਾਪਤੀ ਕਰਨੀ ਹੈ ਤੇ ਜੰਗਲਾਂ ਵਿੱਚ ਚਲੇ ਜਾਓ, ਰੱਬ ਦੀ ਪ੍ਰਾਪਤੀ ਕਰਨੀ ਹੈ ਤੇ ਜੰਗਲਾਂ ਵਿੱਚ ਬਹਿ ਕੇ ਪਰਿਵਾਰ ਤੋਂ ਦੂਰ ਰਹਿ ਕੇ ਤੁਸੀਂ ਰੱਬ ਦੀ ਪ੍ਰਾਪਤੀ ਕਰ ਸਕਦੇ ਹੋ। ਪਰ ਗੁਰੂ ਨਾਨਕ ਦਾ ਘਰ ਇੱਕ ਹੋਰ ਗੱਲ ਕਹਿੰਦਾ, ਕਹਿੰਦਾ ਸੱਜਣਾ ਜੇ ਰੱਬ ਦੀ ਪ੍ਰਾਪਤੀ ਕਰਨੀ ਹੈ, ਪਾਤਸ਼ਾਹ ਕਹਿੰਦੇ ਹਾਥ ਪਾਉ ਕਰ ਕਾਮ ਸਭ ਚਿੱਤ ਨਿਰੰਜਨ ਨਾਲ। ਕਹਿੰਦੇ ਰੱਬ ਦੇ ਨਾਲ ਚਿੱਤ ਲਾ ਕੇ ਰੱਖ, ਮਨ ਦੀ ਇਕਾਗਰਤਾ ਹੋਵੇ, ਮਨ ਦੀ ਇਕਾਗਰਤਾ ਹੈਗੀ ਆ ਤੇ ਫਿਰ ਸਾਰਾ ਕੁਝ ਪ੍ਰਾਪਤ ਹੈ। gurbani ਕਹਿੰਦੀ ਗੁਰ ਸਭਾ ਏਵ ਨਾ ਪਾਈਐ, ਗੁਰ ਸਭਾ ਏਵ ਨਾ ਪਾਈਐ, ਨਾ ਨੇੜੇ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲਿਆ ਜਾਂ ਮਨ ਰਹੈ ਹਦੂਰ। ਗੱਲ ਫਿਰ ਮਨ ਦੀ ਆਉਂਦੀ ਜੇ। ਜਿਨ੍ਹਾਂ ਨੇ ਮਨ ਕਰਕੇ ਰੱਬ ਨੂੰ ਆਰਾਧਨਾ ਕਰ ਲਈ ਨਾ, ਜਿਨ੍ਹਾਂ ਨੇ ਮਨ ਕਰਕੇ ਇਸ ਰੱਬ ਦੇ ਚਰਨਾਂ ਵਿੱਚ ਝੁਕ ਗਏ, ਉਹਨੂੰ ਸਾਰਾ ਕੁਝ ਪ੍ਰਾਪਤ ਹੋ ਜਾਂਦਾ। ਤੇ ਜਿਹੜਾ ਬੰਦਾ ਕਹਿੰਦਾ ਛੜਾ ਹੋਵੇ, ਉਹ ਰੱਬ ਦੀ ਪ੍ਰਾਪਤੀ ਵੱਧ ਹੋ ਜਾਂਦੀ ਆ। ਅੱਜ ਜਿਹੜਾ ਆਨੰਦ ਕਾਰਜ ਨਹੀਂ ਕਰਾਉਂਦਾ, ਕਹਿੰਦੇ ਰੱਬ ਦੀ ਪ੍ਰਾਪਤੀ ਉਹਨੂੰ ਛੇਤੀ ਹੋ ਗਈ। ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਨਹੀਂ ਅਸੀਂ ਲਿਖਣਾ ਪੈਂਦਾ। ਪਾਤਸ਼ਾਹ ਕਹਿੰਦੇ ਬਿੰਦ ਰਾਖ ਜਿਉ ਤਰੀਆ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਕਹਿੰਦੇ ਸੰਸਾਰ ਦੇ ਉੱਤੇ ਜੇ ਆਨੰਦ ਕਾਰਜ ਨਾ ਕਰਵਾਉਣ ਦੀ ਗੱਲ ਕਰਦੇ ਹੋ ਨਾ ਵੀ ਰੱਬ ਦੀ ਪ੍ਰਾਪਤੀ ਹੁੰਦੀ, ਫਿਰ ਖੁਸਰੇ ਤੇ ਬ੍ਰਹਮ ਗਿਆਨੀ ਪੈਦਾ ਹੋਣੇ ਸੀ। ਮਾਫ ਕਰਿਓ, ਮੈਂ ਉਹ ਕੌਮ ਨੂੰ ਨਿੰਦਦਾ ਨਹੀਂ ਹੈਗਾ। ਨਾ ਉਹ ਇਨਸਾਨਾਂ ਵਿੱਚ ਹੈ, ਨਾ ਪੁਰਸ਼ਾਂ ਵਿੱਚ ਹੈ, ਨਾ ਮਰਦਾਂ ਵਿੱਚ, ਉਹ ਰੱਬ ਦੇ ਧੱਕੇ ਹੋਏ ਨੇ। ਉਹ ਤਾਂ ਪਹਿਲਾਂ ਰੱਬ ਨੂੰ ਐਸੇ ਨੇ, ਅਸੀਂ ਉਹਨਾਂ ਨੂੰ ਬ੍ਰਹਮ ਗਿਆਨੀ ਬਣਾ ਕੇ ਰੱਖ ਦਿੱਤਾ। ਘਰ ਦੇ ਵਿੱਚ ਵਧਾਈਆਂ ਲੈਣ ਆ ਜਾਣ, ਕਹਿੰਦੇ ਖੁਸਰੇ ਆਇਆ ਕਿਤੇ ਸਰਾਫ ਨਾ ਦੇ ਦੇਣ। ਸਿੱਖ ਕਿਹਨਾਂ ਦਾ ਸਰਾਫ ਜੜਦਾ ਹੁੰਦਾ? ਸਿੱਖ ਇਤਿਹਾਸ ਵਿੱਚ ਕਿੱਥੇ ਲਿਖਿਆ ਕਿਸੇ ਨੇ ਸਰਾਫ ਦਿੱਤਾ, ਕਿਸੇ ਨੇ ਵਰ ਦਿੱਤਾ, ਉਹ ਕਿਸੇ ਨੇ ਸੁਖਣਾ ਸੁਖੀ। ਸੂਹੀ ਰਾਗ ਦੇ ਅੰਦਰ ਇੱਕ ਸ਼ਬਦ ਆਉਂਦਾ ਕੇਵਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਸੁਖਣਾ ਦਾ। ਉਹ ਸੁਖਣਾ ਕਾਹਦੇ ਵਾਸਤੇ? ਕੇਵਲ ਰੱਬ ਨੂੰ ਪ੍ਰਾਪਤ ਕਰਨ ਵਾਸਤੇ, ਕੇਵਲ ਰੱਬ ਨੂੰ ਪ੍ਰਾਪਤ ਕਰਨ ਵਾਸਤੇ। ਜਿਹੜਾ ਸਿੱਖ ਧਰਮ ਨੂੰ ਮੰਨਦਾ, ਨਾ ਕੋਈ ਸੁਖਣਾ, ਨਾ ਕੋਈ ਵਰ, ਨਾ ਕੋਈ ਸਰਾਫ, ਕੇਵਲ ਇੱਕੋ ਹੀ ਹੈ, ਉਹਦੇ ਘਰ ਵਿੱਚ ਅੰਮ੍ਰਿਤ ਵੇਲੇ ਜਪਜੀ ਸਾਹਿਬ ਹੋਣਾ ਚਾਹੀਦਾ, ਉਹਦੇ ਘਰ ਵਿੱਚ ਨਿਤਨੇਮ ਹੋਣਾ ਚਾਹੀਦਾ। ਤੇ ਜਿਹੜਾ ਬੰਦਾ ਨਿਤਨੇਮ ਕਰਦਾ ਉਹਨੂੰ ਸੰਸਾਰ ਤੋਂ ਡਰਨ ਦੀ ਲੋੜ ਨਹੀਂ ਹੈਗੀ। ਜੇ ਡਰਨ ਦੀ ਗੱਲ ਕਰਦੇ ਹੋ ਨਾ, ਅੱਜ ਕਹਿੰਦੇ ਖਾੜਕੂ ਆ ਕੌਣ ਸੀ, ਖਾੜਕੂ ਕੌਣ ਹੈ? ਜੇ ਪੜ੍ਹਨਾ ਨਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਇਤਿਹਾਸ, ਤੇ ਗੁਰੂ ਨਾਨਕ ਤੋਂ ਵੱਡਾ ਖਾੜਕੂ ਹੀ ਕੋਈ ਨਹੀਂ ਸੀ ਜਿਹਨੂੰ ਬਾਬਰ ਨੂੰ ਜਾਬਰ ਕਹਿ ਦਿੱਤਾ। ਉਹਦੇ ਵੱਡਾ ਖਾੜਕੂ ਕੌਣ ਸੀ ਸੰਸਾਰ ਦੇ ਉੱਤੇ? ਜੇ ਇਤਿਹਾਸ ਪੜ੍ਹੀਏ, ਮੈਂ ਗੱਲ ਕਰ ਰਿਹਾ ਸੀ ਆਨੰਦ ਕਾਰਜ ਦੀ। ਇੱਕ ਵਾਰੀ ਛੇਵੇਂ ਪਾਤਸ਼ਾਹ ਮਹਾਰਾਜ ਦਾ ਲੱਗਿਆ ਹੋਇਆ ਦਰਬਾਰ, ਧੰਨ ਗੁਰੂ ਅਮਰਦਾਸ ਮਹਾਰਾਜ ਦੇ ਭਤੀਜੇ ਭਾਈ ਗੁਰਦਾਸ ਜੀ, ਉਹ ਛੇਵੇਂ ਪਾਤਸ਼ਾਹ ਮਹਾਰਾਜ ਦੇ ਦਰਬਾਰ ਵਿੱਚ ਕਥਾ ਕਰਿਆ ਕਰਦੇ ਸਨ। ਹੁਣ ਕਥਾ ਕਰਦੇ ਹਨ, ਇੱਕ ਪੰਡਤ ਸੀ, ਉਹ ਬੜਾ ਚਲਾਕ ਸੀ, ਕਹਿੰਦਾ ਗੁਰੂ ਘਰ ਦੀ ਵਿਰੋਧਤਾ ਬੜੀ ਕਰਦਾ ਹੁੰਦਾ ਸੀ। ਹੁਣ ਭਾਈ ਗੁਰਦਾਸ ਜੀ ਜਦੋਂ ਕਥਾ ਕਰਕੇ ਜਦੋਂ ਗੁਰੂ ਦੀ ਹਜ਼ੂਰੀ ਵਿੱਚੋਂ ਬਾਹਰ ਨਿਕਲੇ ਤੇ ਆਪਣੇ ਘਰ ਵੱਲ ਤੁਰੇ ਜਾਂਦੇ ਆ। ਹੁਣ ਘਰ ਵੱਲ ਤੁਰੇ ਜਾਂਦੇ ਆ ਤੇ ਰਸਤੇ ਵਿੱਚ ਪੰਡਤ ਜੀ ਘੇਰ ਕੇ ਖਲੋ ਗਏ, ਕਹਿੰਦਾ ਦੱਸੋ ਧਰਮ ਕਿਹੜਾ ਉੱਚਾ ਹੈ, ਉੱਚਾ ਧਰਮ ਕੌਣ ਹੈ? ਤੇ ਭਾਈ ਗੁਰਦਾਸ ਜੀ ਹੱਸ ਕੇ ਕਹਿੰਦੇ ਸੱਜਣਾ ਕੈਸਾ ਸਵਾਲ ਕੀਤਾ ਈ, ਕੈਸਾ ਸਵਾਲ ਕੀਤਾ ਈ, ਇਹ ਸਵਾਲ ਤਾਂ ਬਹੁਤਾ ਚੰਗਾ ਨਹੀਂ ਹੈਗਾ।
ਕਹਿੰਦਾ ਕਾਰਨ ਦੱਸ ਦਿਓ, ਕਾਰਨ ਦੱਸ ਦਿਓ, ਧਰਮ ਕਿਹੜਾ ਚੰਗਾ ਦੱਸ ਦਿਓ ਮੈਨੂੰ। ਕਹਿੰਦੇ ਧਰਮ ਕੋਈ ਵੀ ਨਹੀਂ ਚੰਗਾ। ਭਾਈ ਗੁਰਦਾਸ ਜੀ ਕਹਿੰਦੇ ਧਰਮ ਕਿਹੜਾ ਚੰਗਾ ਹੈ? ਜਿਹਦੇ ਕਰਮ ਚੰਗੇ ਉਹ ਧਰਮ ਚੰਗਾ, ਜਿਹਦੇ ਕਰਮ ਮਾੜੇ ਉਹ ਧਰਮ ਮਾੜਾ ਹੋ ਗਿਆ ਸੰਸਾਰ ਦੇ ਉੱਤੇ। ਕਹਿੰਦੇ ਨਹੀਂ, ਇਸ ਤਰ੍ਹਾਂ ਨਹੀਂ, ਚੱਜ ਨਾਲ ਦੱਸੋ। ਜੇ ਕਿਤੇ ਮੇਰੇ ਵਰਗੇ ਨੂੰ ਸਵਾਲ ਕੀਤਾ ਹੁੰਦਾ ਮੈਂ ਕਹਿਣਾ ਸੀ ਸਿੱਖ ਧਰਮ, ਜੇ ਕਿਸੇ ਹੋਰ ਧਰਮ ਨੂੰ ਸਵਾਲ ਕੀਤਾ ਹੁੰਦਾ ਕਹਿਣਾ ਸੀ ਹੋਰ ਧਰਮ। ਕਾਰਨ ਕੀ ਸੀ? ਉਸ ਧਰਮ ਵਿੱਚ ਜਨਮਿਆ, ਜਨਮ ਤੋਂ ਲੈ ਕੇ ਉਸੇ ਧਰਮ ਦੀ ਸੁਣੀ ਸੋਭਾ, ਤੇ ਜਿਹੜਾ ਧਰਮ ਦੀ ਸੁਣੀ ਹੋਵੇ ਸੋਭਾ, ਉਹ ਧਰਮ ਨੂੰ ਬੰਦਾ ਕਦੀ ਮਾੜਾ ਨਹੀਂ ਕਹਿ ਸਕਦਾ, ਉਹ ਧਰਮ ਨੂੰ ਕਦੀ ਬੰਦਾ ਮਾੜਾ ਨਹੀਂ ਜੇ ਕਹਿ ਸਕਦਾ। ਤੇ ਭਾਈ ਗੁਰਦਾਸ ਜੀ ਕਹਿੰਦੇ ਸੱਜਣਾ ਫਿਰ ਧਰਮ ਤੇ ਇੱਕੋ ਹੀ ਚੰਗਾ ਹੈ। ਉਹ ਕਹਿੰਦੇ ਕਿਹੜਾ? ਭਾਈ ਗੁਰਦਾਸ ਜੀ ਕਹਿੰਦੇ ਜੈਸੇ ਸਰ ਸਰਤਾ ਸਕਲ ਮੈਂ ਸਮੁੰਦ ਵੱਡੋ, ਮੇਰ ਮੈਂ ਸਮੇਰ ਵੱਡੋ, ਜਗਤ ਬਖਾਨ ਹੈ। ਤਰਵਰ ਮੈਂ ਜੈਸੇ ਚੰਦਨ ਬਿਰਖ ਵੱਡੋ, ਧਾਤ ਮੈਂ ਕਨਕ ਅਤ ਉਤਮ ਕਮਾਨ ਹੈ। ਪੰਛਨ ਮੈਂ ਮਿਰਗੰਸ ਰਾਗਨ ਮੈਂ ਸ਼੍ਰੀ ਰਾਗ ਪਾਰ, ਰਾਗਨ ਮੈਂ ਸ਼੍ਰੀ ਰਾਗ ਪਾਰਸ ਬਖਾਨ ਹੈ। ਗਿਆਨਨ ਮੈਂ ਗਿਆਨ ਅਰ ਧਿਆਨਨ ਮੈਂ ਧਿਆਨ, ਸਕਲ ਸਿਸ਼ਟ ਮੈਂ ਗ੍ਰਸਤ ਪ੍ਰਧਾਨ। ਕਹਿੰਦੇ ਫਿਰ ਗ੍ਰਸਤ ਸਾਰਿਆਂ ਤੋਂ ਪ੍ਰਧਾਨ ਹੈ, ਸਾਰਿਆਂ ਤੋਂ।
ਜੀ।
ਕਹਿੰਦੇ ਸੰਸਾਰ ਦੇ ਉੱਤੇ ਇੱਕੋ ਹੀ ਹੈ ਜਿਹੜਾ ਧਰਮ ਹੈਗਾ। ਕਹਿੰਦੇ ਕਿਹੜਾ? ਕਹਿੰਦੇ ਗ੍ਰਸਤ ਹੈ ਧਰਮ ਸਭ ਤੋਂ ਉੱਤਮ ਧਰਮ, ਇਹ ਉੱਤਮ ਧਰਮ ਹੈ, ਸਿੱਖ ਧਰਮ ਦੇ ਅੰਦਰ ਪ੍ਰਮਾਣਿਤ ਹੈ। ਪਾਤਸ਼ਾਹ ਕਹਿੰਦੇ ਜੋਗ ਨਾ ਭਗਵੀ ਕੱਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆ ਜੋਗ ਪਾਈਐ, ਸਤਿਗੁਰ ਕੈ ਉਪਦੇਸ਼। ਹੁਣ ਧੰਨ ਛੇਵੇਂ ਪਾਤਸ਼ਾਹ ਮਹਾਰਾਜ ਦੇ ਆਨੰਦ ਕਾਰਜ ਹੋਇਆ। ਛੇਵੇਂ ਪਾਤਸ਼ਾਹ ਮਹਾਰਾਜ ਦੇ ਘਰ ਪੰਜ ਪੁੱਤਰ ਤੇ ਇੱਕ ਧੀ ਹੋਈ। ਹੁਣ ਇੱਕ ਧੀ ਹੋਈ ਹੈ ਤੇ ਸੰਸਾਰ ਦੇ ਉੱਤੇ ਧੀਆਂ ਦਾ ਆਨੰਦ ਕਾਰਜ ਕਰਨਾ ਹੈ। ਜਦੋਂ ਧੀਆਂ ਦਾ ਆਨੰਦ ਕਾਰਜ ਕਰਦੇ ਹੁੰਦੇ ਆ, ਇਹ ਪਿਓ ਨੂੰ ਪਤਾ ਹੁੰਦਾ ਤੇ ਧੀ ਨੂੰ ਪਤਾ ਹੁੰਦਾ। ਅੱਜ ਸੰਸਾਰ ਦੇ ਉੱਤੇ ਬੜੀ ਨਿੰਦਿਆ ਹੁੰਦੀ ਜੇ। ਮੈਂ ਸੰਸਾਰ ਦੇ ਉੱਤੇ ਵਿਰੋਧਤਾ ਵੀ ਕਰਦਾ ਹੁੰਦਾ ਜਿੱਥੇ ਵਿਰੋਧਤਾ ਦਾ ਹੱਕ ਬਣਦਾ ਹੁੰਦਾ ਹੈ, ਪਰ ਜਿਨ੍ਹਾਂ ਦੇ ਘਰ ਧੀਆਂ ਜਨਮੀਆਂ ਨੇ ਉਹਨਾਂ ਦੇ ਘਰ ਵੇਖਿਆ ਜੇ ਜਾ ਕੇ ਪਿਆਰ ਕਿੰਨਾ ਕੁ ਮਿਲਦਾ ਹੈ ਧੀਆਂ ਨੂੰ। ਸੰਸਾਰ ਦੇ ਉੱਤੇ ਕਦੀ ਕਿਤੇ ਮਿਲ ਜਾਂਦਾ ਇਹ ਫਲਾਣੀ ਧੀ ਦੇ ਟੋਟੇ ਹੋ ਗਏ, ਫਲਾਣੀ ਨੂੰਹ ਦੇ ਟੋਟੇ ਹੋ ਗਏ, ਫਲਾਣੇ ਸਹੁਰੇ ਪਰਿਵਾਰ ਨੇ ਵੇਖ ਲਿਆ ਧੀ ਨੂੰ ਮਾਰ ਦਿੱਤਾ ਹੈ, ਫਲਾਣੇ ਸਹੁਰੇ ਪਰਿਵਾਰ ਨੇ ਕਿਤੇ ਤੇਲ ਪਾ ਕੇ ਮਾਰ ਦਿੱਤਾ ਹੈ। ਐਦਾਂ ਹੀ ਹੁੰਦਾ ਸੀ ਨਾ ਸੰਤ ਜਰਨੈਲ ਸਿੰਘ ਵੇਲੇ, ਐਦਾਂ ਹੀ ਹੁੰਦਾ ਸੀ ਨਾ ਸੰਤ ਜਰਨੈਲ ਸਿੰਘ ਵੇਲੇ। ਸਟੋਵ ਬੜੇ ਫਟਦੇ ਹੁੰਦੇ ਸਨ ਉਦੋਂ। ਪਰ ਮਜ਼ਾਕ ਦੀ ਗੱਲ ਹੈ, ਹੈਰਾਨੀ ਦੀ ਗੱਲ ਹੈ, ਸੱਸਾਂ ਨਹੀਂ ਸੀ ਮਰਦੀਆਂ ਹੁੰਦੀਆਂ, ਨੂੰਹਾਂ ਹੀ ਮਰਦੀਆਂ ਹੁੰਦੀਆਂ ਸੀ। ਪਰ ਚੇਤਾ ਰੱਖਿਆ ਜੇ ਜਿਹੜੀਆਂ ਨੂੰਹਾਂ ਨੇ ਉਹਨਾਂ ਸੱਸਾਂ ਵੀ ਬਣਨਾ ਇੱਕ ਦਿਨ। ਸੱਸਾਂ ਮਰਦੀਆਂ ਹੁੰਦੀਆਂ ਸੀ, ਨੂੰਹਾਂ ਸੱਸਾਂ ਨਹੀਂ ਮਰਦੀਆਂ ਹੁੰਦੀਆਂ, ਨੂੰਹਾਂ ਮਰਦੀਆਂ ਹੁੰਦੀਆਂ ਸੀ। ਪਰ ਚੇਤਾ ਰੱਖਿਆ ਜੇ ਮਰਦ ਨੇ ਜੁੱਤੀ ਦੇ ਜ਼ੋਰ ਦੇ ਨਾਲ ਇਹ ਸਾਰਾ ਕੁਝ ਕਰਵਾ ਲਿਆ ਸੀ। ਗਿਆਰਾਂ ਬੰਦੇ ਬਰਾਤ ਜਾਂਦੇ ਸਨ, ਨਾ ਕੋਈ ਦਾਜ ਦਿੰਦਾ ਸੀ ਨਾ ਕੋਈ ਲੈਂਦਾ ਸੀ, ਕੋਈ ਧੀ ਨਹੀਂ ਸੀ ਮਰਦੀ ਹੁੰਦੀ, ਕੋਈ ਧੀ ਨਹੀਂ ਸੀ ਮਰਦੀ। ਅੱਜ ਧੀ ਪਾਲ ਕੇ ਤੋਰਨੀ ਪਿਆਰਿਓ ਬਹੁਤ ਔਖੀ ਜੇ, ਧੀਆਂ ਤੋਰਨੀਆਂ ਬਹੁਤ ਔਖੀਆਂ ਨੇ। ਕਾਰਜ ਅਸੀਂ
ਧੀਆਂ ਵਾਲਿਓ ਜੱਗ ਤੇ ਜਿਉਣ ਧੀਆਂ, ਹੁੰਦੀਆਂ ਘਰਾਂ ਦੀ ਆਨ ਤੇ ਸ਼ਾਂਤੀ ਧੀਆਂ, ਧੀਆਂ ਵਾਲਿਓ ਜੱਗ ਤੇ ਜਿਉਣ ਧੀਆਂ, ਹੁੰਦੀਆਂ ਘਰਾਂ ਦੀ ਆਨ ਤੇ ਸ਼ਾਨ ਧੀਆਂ। ਧੀਆਂ ਘੱਟ ਨਹੀਂ ਹੁੰਦੀਆਂ ਪੁੱਤਰਾਂ ਤੋਂ, ਸ਼ਾਨ ਮਾਪਿਆਂ ਦੀ ਚਮਕਾਉਣ ਧੀਆਂ। ਗੁਰੂ ਨਾਨਕ ਨੇ ਆਖਿਆ ਜਗ ਜਨਨੀ ਹੋ, ਗੁਰੂ ਨਾਨਕ ਨੇ ਆਖਿਆ ਜਗ ਜਨਨੀ, ਮੰਦਾ ਆਖੂ ਨਾ ਜੰਮਣ ਰਾਜਾਨ ਧੀਆਂ। ਸੰਗਤ ਪੁਰੀ ਸੁਖ ਮੰਗਦੀਆਂ ਮਾਪਿਆਂ ਦੀ, ਸੰਗਤ ਪੁਰੀ ਸੁਖ ਮੰਗਦੀਆਂ ਮਾਪਿਆਂ ਦੀ, ਭਾਵੇਂ ਸਹੁਰੇ ਘਰੀਂ ਤੁਰ ਜਾਣ ਧੀਆਂ, ਭਾਵੇਂ ਸਹੁਰੇ ਘਰੀਂ ਤੁਰ ਜਾਣ ਧੀਆਂ।